ਨੂਰਮਹਿਲ ਤੋਂ ਜੰਡਿਆਲਾ ਰੋਡ ਤੇ ਸਥਿਤ ਸ਼ੈਲਰਾਂ ਦੇ ਅੱਗੇ ਲਗਾਤਾਰ ਟਰੱਕ ਖੜੇ ਹੋਣ ਕਰਕੇ ਇਹ ਰੋਡ ਮੌਤ ਦਾ ਜਾਲ ਬਣ ਚੁੱਕਾ ਹੈ। ਬੀਤੇ ਦਿਨ ਹੋਏ ਭਿਆਨਕ ਹਾਦਸੇ 'ਚ ਤਿੰਨ ਨੌਜਵਾਨਾਂ ਦੀ ਮੌਤ ਨਾਲ ਤਿੰਨ ਘਰਾਂ ਦੇ ਚਿਰਾਗ ਬੁਝ ਗਏ, ਪਰ ਇਸ ਤੋਂ ਬਾਅਦ ਵੀ ਪ੍ਰਸ਼ਾਸਨ ਦੀ ਅੱਖ ਨਹੀਂ ਖੁੱਲੀ। ਇਹੀ ਸ਼ੈਲਰ ਮਾਲਕ ਜੋ ਮੰਡੀ ਵਾਲਿਆਂ ਦੇ ਸਾਹਮਣੇ ਵੱਡੇ ਦਾਅਵੇ ਕਰਦੇ ਹਨ, ਹੁਣ ਰੋਡ ਤੇ ਖੜੇ ਟਰੱਕਾਂ ਰਾਹੀਂ ਲੋਕਾਂ ਦੀ ਜਾਨ ਨਾਲ ਖੇਡ ਰਹੇ ਹਨ। ਖਰੀਦ ਏਜੰਸੀਆਂ ਵੀ ਆਪਣਾ ਫਰਜ਼ ਨਿਭਾਉਣ ਦੀ ਬਜਾਏ ਸ਼ੈਲਰ ਮਾਲਕਾਂ ਦੀ ਪੱਖਦਾਰੀ ਕਰਦੀਆਂ ਦਿਖ ਰਹੀਆਂ ਹਨ। ਸਥਾਨਕ ਲੋਕਾਂ ਨੇ ਦੋਸ਼ ਲਾਇਆ ਹੈ ਕਿ ਰੋਡ ਤੇ ਖੜੇ ਇਹ ਟਰੱਕ ਹਰ ਵੇਲੇ ਦੁਰਘਟਨਾਵਾਂ ਨੂੰ ਸੱਦਾ ਦੇ ਰਹੇ ਹਨ। ਸ਼ਾਮ ਦੇ ਸਮੇਂ ਵਿਸ਼ੇਸ਼ ਤੌਰ ਤੇ ਵਿਜ਼ੀਬਿਲਿਟੀ ਘੱਟ ਹੋਣ ਨਾਲ ਹਾਲਤ ਹੋਰ ਖਤਰਨਾਕ ਬਣ ਜਾਂਦੀ ਹੈ। ਲੋਕਾਂ ਦਾ ਸਵਾਲ ਹੈ ਕਿ ਪ੍ਰਸ਼ਾਸਨ ਕਿਸੇ ਹੋਰ ਘਰ ਦਾ ਦੀਵਾ ਬੁੱਝਣ ਦੀ ਉਡੀਕ ਕਰ ਰਿਹਾ ਹੈ। ਜੇਕਰ ਜਲਦੀ ਕਾਰਵਾਈ ਨਾ ਕੀਤੀ ਗਈ ਤਾਂ ਇਹ ਰੋਡ ਹੋਰ ਮਾਸੂਮ ਜਾਨਾਂ ਨੂੰ ਨਿਗਲ ਸਕਦਾ ਹੈ। ਇਸ ਸੰਬੰਧੀ ਜਦੋਂ ਖਰੀਦ ਏਜੰਸੀਆਂ ਦੇ ਇੰਸਪੈਕਟਰ ਪ੍ਰਤੀਕ ਨਾਲ ਗੱਲ ਕੀਤਾ ਤਾਂ ਉਹਨਾਂ ਕੋਈ ਵੀ ਪੱਖ ਦੇਣ ਤੋਂ ਪੱਲਾ ਝਾੜ ਦਿੱਤਾ ਅਤੇ ਇਸ ਸੰਬੰਧੀ ਸ਼ੈਲਰ ਮਾਲਕ ਨੇ ਕੀ ਕਿਹਾ, ਸੁਣੋ।
ਅਤੇ ਸਰ, ਸੈਲਰ ਮਾਲਕ ਇੰਦਰਪਾਲ ਜੀ ਬੋਲ ਰਹੇ ਹੋ?
ਹਾਂਜੀ।
ਹਾਂਜੀ ਭਰਾ ਜੀ, ਕੀ ਹਾਲ ਚਾਲ, ਠੀਕ ਠਾਕ ਹੋ?
ਵਧੀਆ ਜੀ।
ਸਰ, ਨਿਊਜ਼ ਚੈਨਲ ਤੋਂ ਗੱਲ ਕਰ ਰਿਹਾ ਸੀਗਾ, ਰਵੀ ਵਰਮਾ।
ਹਾਂਜੀ ਹਾਂਜੀ ਵਰਮਾ ਜੀ।
ਭਰਾ ਜੀ, ਬੇਨਤੀ ਸੀਗੀ, ਜਿਹੜੇ ਆਪਣੇ ਸੈਲਰ ਦੇ ਮੂਹਰੇ ਟਰੱਕ ਖੜ੍ਹੇ ਹੁੰਦੇ ਆ ਸਰ, ਇਸ ਸੰਬੰਧੀ ਤੁਹਾਡਾ ਇੱਕ ਪੱਖ ਲੈਣਾ ਸੀਗਾ।
ਇਹੀ ਆ ਵੀ ਤੁਸੀਂ ਇੰਸਪੈਕਟਰ ਸਾਹਿਬ ਨਾਲ ਗੱਲ ਕਰੋ ਜਾਂ ਯੂਨੀਅਨ ਨਾਲ ਗੱਲ ਕਰੋ ਵੀ ਸਾਡੇ ਕੋਲ ਘੱਟ ਟਰੱਕ ਆਉਣ, ਜਿਹਦੇ ਨਾਲ ਅਸੀਂ ਉਹਨਾਂ ਦੀ ਸੁਣਵਾਈ ਕਰ ਸਕੀਏ।
ਪਰ ਸਰ, ਆਉਂਦੇ ਤਾਂ ਤੁਹਾਡੇ ਨਾਲ, ਅਸੀਂ ਉਹਨਾਂ ਨਾਲ ਗੱਲ ਕੀਤੀ, ਉਹ ਕਹਿੰਦੇ ਜੀ ਤੇ ਸੈਲਰ ਵਾਲਿਆਂ ਨੇ ਦੇਖਣਾ ਕਿੱਥੇ ਲਵਾਉਣੇ ਆ, ਉਹ ਮਾਲ ਮੰਗਾ ਰਹੇ ਆ।
ਤੇ ਹੁਣ ਨਹੀਂ ਨਹੀਂ ਨਹੀਂ, ਅਸੀਂ ਨਹੀਂ ਦੇਖਣਾ, ਇਹ ਸਰਕਾਰੀ ਮਾਲ ਹੈ ਜੀ, ਇਹ ਉਹਨਾਂ ਨੂੰ ਹੀ ਭੇਜਣੇ ਹੁੰਦੇ ਆ, ਯੂਨੀਅਨ ਨੇ ਦੇਣੇ ਹੁੰਦੇ ਆ ਟਰੱਕ, ਇੰਸਪੈਕਟਰਾਂ ਦੀ ਡਿਮਾਂਡ 'ਤੇ ਦੇਣੇ ਹੁੰਦੇ ਆ, ਠੀਕ ਹੈ।
ਹੂੰ ਹੂੰ
ਉਹ ਉਸੇ ਹਿਸਾਬ ਨਾਲ ਲਿਫਟਿੰਗ ਜਿਹੜੀ ਆ ਉਹ ਹੁੰਦੀ ਹੈ ਜੀ। ਅਤੇ ਇਹਨਾਂ ਨੂੰ ਉਹਨਾਂ ਨੂੰ ਕਹੋ ਵੀ ਸਾਨੂੰ ਜਿਹੜਾ ਘੱਟ ਤੋਂ ਘੱਟ ਟਰੱਕ ਜਿਹੜੇ ਦੋ ਜਾਂ ਤਿੰਨ ਜਾਂ ਪੰਜ ਜਦੋਂ ਲੈ ਜਾਣ, ਮੰਡੀ 'ਚ ਰੋਕ ਲੈਣ।
ਪਰ ਸਰ ਇਹਦੇ ਸਰ ਇਹ ਤਾਂ ਸਰ ਤੁਸੀਂ ਬੇਨਤੀ ਕਰਨੀ ਨਾ ਚੀਜ਼ ਦੀ। ਦੇਖੋ, ਇੱਕ ਹੁਣ ਤੁਸੀਂ ਉਹ 'ਚੋਂ ਪ੍ਰੋਫਿਟ ਲੈ ਰਹੇ ਆ, ਜੋ ਵੀ ਸੈਲਰ 'ਚ ਆਉਣਾ ਹੈ, ਜਾਂ ਸਰਕਾਰ ਪ੍ਰੋਫਿਟ ਲੈ ਰਹੀ ਆ, ਅਤੇ ਜਿਹੜੇ ਨੌਜਵਾਨਾਂ ਦੀ ਮੌਤ ਦਾ ਮੌਤ ਹੋ ਗਈ ਆ, ਉਹਨਾਂ ਦੇ ਵਿੱਚ ਸਰ ਕੀ ਕਸੂਰ ਸੀ?
ਹੂੰ ਹਾਂਜੀ। ਹੂੰ
ਜਾਂ ਜਿਹੜੇ ਰਾਹਗੀਰ ਖੱਜਲ ਹੋ ਰਹੇ ਆ, ਉਹਨਾਂ ਦਾ ਕੀ ਕਸੂਰ ਸਰ?
ਨਹੀਂ, ਮੈਂ ਤੁਹਾਡੀ ਗੱਲ ਤੁਹਾ ਮੈਂ ਸਰ ਤੁਹਾਡੀ ਗੱਲ ਨਾਲ ਸਹਿਮਤ ਹਾਂ, ਪਰ ਇਹਦੇ ਬਾਰੇ ਤੁਸੀਂ ਨਾ ਯੂਨੀਅਨ ਨਾਲ ਗੱਲ ਕਰੋ ਜਿਨ੍ਹਾਂ ਦੇ ਟਰੱਕ ਹੈ, ਜਾਂ ਟਰੱਕ ਆਪਰੇਟਰਾਂ ਨਾਲ ਗੱਲ।
ਸਰ, ਸਾਡਾ ਤਾਂ ਪਹਿਲੇ ਪ੍ਰੋਵੀਜ਼ਨ ਇਹ ਸੀ, ਕਿਉਂਕਿ ਤੁਹਾਡੇ ਦਰਾਂ ਦੇ ਮੂਹਰੇ ਲੱਗਦਾ, ਪਹਿਲੀ ਗੱਲ ਤੁਹਾਡੇ ਨਾਲ ਕਰਾਂਗੇ।
ਨਹੀਂ ਸਰ, ਸਾਡੀ ਮੇਰੀ ਬੇਨਤੀ ਇਹ ਹੈ ਵੀ ਤੁਸੀਂ, ਹਾਂ, ਤੁਸੀਂ ਨਾ ਉਹਨਾਂ ਯੂਨੀਅਨ ਨਾਲ ਗੱਲ ਕਰੋ ਜੀ।
ਅਗਰ ਤੁਸੀਂ ਜਵਾਬ ਦਿੰਦੇ ਫਿਰ। ਸਰ, ਤੁਸੀਂ ਮਿਲ ਕੇ ਔਨ ਕੈਮਰਾ ਕੁਛ ਕਹਿਣਾ ਚਾਹੁੰਦੇ ਜਾਂ ਤੁਸੀਂ ਜੋ ਰਿਕਾਰਡਿੰਗ 'ਤੇ ਕਿਹਾ ਸੀ ਇਹੀ ਚਲਾ ਦਈਏ?
ਨਹੀਂ, ਮੈਂ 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 ਜੋ ਕੁਛ ਕਹਿ ਚੁੱਕਿਆ ਜੀ ਤੁਹਾਨੂੰ ਆਲਰੇਡੀ, ਤੁਸੀਂ ਯੂਨੀਅਨ ਨਾਲ ਗੱਲ ਕਰੋ ਜੀ।
ਮਿਹਰਬਾਨੀ ਜੀ, ਮਿਹਰਬਾਨੀ।
Okay, thank you.
ਨੂਰਮਹਿਲ ਤੋਂ ਜੰਡਿਆਲਾ ਰੋਡ, ਜੋ ਕਿ ਨੌਜਵਾਨਾਂ ਦੀ ਮੌਤ ਦਾ ਕਾਰਨ ਬਣ ਗਿਆ ਆ, ਮੌਤ ਦਾ ਰਾਹ ਬਣ ਗਿਆ ਆ। ਅਸੀਂ ਪਿਛਲੇ ਸਮੇਂ ਦੇ ਵਿੱਚ ਦੀਵਾਲੀ ਦੇ ਨਜ਼ਦੀਕ ਵੀ ਇਸ ਰੋਡ ਦੇ ਉੱਤੇ ਲਾਈਵ ਕੀਤਾ ਸੀਗਾ ਤੇ ਪ੍ਰਸ਼ਾਸਨ ਨੂੰ ਇੱਕ ਇੰਡੀਕੇਟਰ ਦਿੱਤਾ ਸੀ ਵੀ ਇਹ ਕਿਹੜਾ ਰੋਡ ਆ, ਖਤਰੇ ਦਾ ਰੋਡ ਬਣਦਾ ਜਾ ਰਿਹਾ, ਕਿਉਂਕਿ ਝੋਨੇ ਦਾ ਸੀਜ਼ਨ ਹੋਣ ਕਾਰਨ। ਮੈਂ ਤਸਵੀਰਾਂ ਕਹੂੰਗਾ ਦਿਖਾਉਣ ਦੇ ਲਈ, ਤੁਸੀਂ ਦੇਖ ਸਕਦੇ ਹੋ ਬਿਲਕੁਲ ਬੈਕ ਸਾਈਡ ਦੇ ਉੱਤੇ ਜੋ ਤਸਵੀਰਾਂ ਲਾਈਵ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਆ।
ਸੈਲਰ ਦੇ ਵਿੱਚੋਂ ਨਿਕਲਦੇ ਹੋਏ ਟਰੱਕ ਅਤੇ ਸੈਲਰ ਦੇ ਮੂਹਰੇ ਖੜੇ ਹੋਏ ਟਰੱਕ ਕਿਤੇ ਨਾ ਕਿਤੇ ਨੌਜਵਾਨਾਂ ਦੀ ਮੌਤ ਦਾ ਕਾਰਨ ਬਣਦੇ ਜਾ ਰਹੇ ਨੇ ਤੇ ਪ੍ਰਸ਼ਾਸਨ ਅੱਖਾਂ ਮੀਚ ਕੇ ਬੈਠਾ ਹੋਇਆ ਆ। ਨਾ ਹੀ ਸਿਵਲ ਪ੍ਰਸ਼ਾਸਨ ਇਸ ਉੱਤੇ ਕੋਈ ਧਿਆਨ ਦੇ ਰਿਹਾ ਤੇ ਨਾ ਹੀ ਕੋਈ ਪੁਲਿਸ ਪ੍ਰਸ਼ਾਸਨ ਇਸ ਉੱਤੇ ਧਿਆਨ ਦੇ ਰਿਹਾ ਆ। ਤੁਸੀਂ ਦੇਖ ਸਕਦੇ ਹੋ ਕੰਬਾਈਨਾਂ ਦਾ ਸੀਜ਼ਨ ਚੱਲ ਰਿਹਾ ਆ, ਕਿਉਂਕਿ ਐਗਰੀਕਲਚਰ ਵਹੀਕਲ ਨਾਲ ਵੀ ਰੋਡਾਂ ਉੱਤੇ ਲੰਘਣਾ ਆ। ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਨੌਜਵਾਨਾਂ ਦੀ ਮੌਤ ਦਾ ਰਾਹ ਬਣਿਆ ਇਹ ਰੋਡ ਹਾਦਸਿਆਂ ਨੂੰ ਸੱਦਾ ਦੇ ਰਿਹਾ ਆ। ਭਾਈ ਇੱਥੇ ਲੋਕਲ ਹੀ ਆ ਜੀ?
ਜੰਡਿਆਲੇ ਤੋਂ।
ਜੰਡਿਆਲੇ ਤੋਂ ਆ। ਭਾਈ ਜਿੱਦਾਂ ਇਸ ਰੋਡ ਦੇ ਉੱਤੇ ਤੁਸੀਂ ਗੁਜ਼ਰਦੇ ਰਹਿੰਦੇ ਹੋ ਅਕਸਰ, ਤੇ ਰੋਡ ਦੇ ਉੱਤੇ ਇਸ ਵੇਲੇ ਆਪਾਂ ਦੇਖ ਰਹੇ ਰਸ਼ ਪਿਆ ਆ, ਇਹਦਾ ਕੀ ਕਾਰਨ ਮੰਨਦੇ ਹੋ?
ਹਾਂਜੀ ਹਾਂਜੀ, ਚੱਲਦੀ ਆ। ਹਾਂਜੀ। ਹੁਣ ਰਸ਼ ਨੂੰ ਆਪਾਂ ਰੋਕ ਨਹੀਂ ਸਕਦੇ ਜੀ, ਇਹ ਤਾਂ ਚੱਲਦੀ ਗੱਲ ਦੁਨੀਆ, ਲੇਕਿਨ ਥੋੜਾ ਸਪੀਡ।
ਨਹੀਂ ਰੋਕਣ ਦਾ ਜੋ ਮੰਨ ਲਓ ਸੈਲਰ ਦੇ ਸੈਲਰ ਦੇ ਮੂਹਰੇ ਜਿਹੜੇ ਟਰੱਕ ਖੜੇ ਹੋਏ ਆ, ਤੇ ਇਹ ਮੰਨ ਲਓ ਲੱਗਦਾ ਤੈਨੂੰ ਵੀ ਸਹੀ ਖੜੇ ਆ?
ਹਾਂਜੀ, ਟਰੱਕ ਤਾਂ ਖੜੇ ਆ, ਉਹ ਤਾਂ ਹੈਗਾ। ਨਹੀਂ ਜੀ, ਇਹ ਤਾਂ ਨਹੀਂ ਸਹੀ ਹੈਗਾ। ਇਹ ਤਾਂ ਹੁਣ ਇਹਨੂੰ ਅੰਦਰ ਕਰਨਾ ਚਾਹੀਦਾ। ਹੁਣ ਕੀ ਕਹਿ ਸਕਦੇ ਆਪਾਂ, ਇਹਨਾਂ ਪ੍ਰਸ਼ਾਸਨ ਨੂੰ ਚਾਹੀਦਾ ਸਾਰਾ ਕੁਝ।
ਹੂੰ ਸੁਣਨ ਵਿੱਚ ਆਇਆ ਵੀ ਰਾਤੀ ਇੱਥੇ ਨੌਜਵਾਨਾਂ ਤਿੰਨ ਨੌਜਵਾਨਾਂ ਦੀ ਮੌਤ ਹੋ ਗਈ ਐਕਸੀਡੈਂਟ ਦੇ ਕਾਰਨ, ਤੇ ਮੰਨ ਲਓ ਇਸ ਚੀਜ਼ ਨੂੰ ਆਪਾਂ ਕਿਸ ਤਰ੍ਹਾਂ ਦੇਖਦੇ ਹੋ?
ਹਾਂਜੀ ਹਾਂਜੀ। ਇਹ ਤਾਂ ਹੁਣ ਦੇਖੋ ਗਲਤ ਨ- ਬਈ ਰੋਡ ਦੇ ਉੱਪਰ ਸਾਰਾ ਜਦੋਂ ਭੀੜ ਹੁੰਦੀ ਆ ਤਾਂ ਹੁਣ ਪ੍ਰੋਬਲਮ ਆਉਂਦੀ ਆ।
ਹੂੰ ਕੋਈ ਬੇਸ਼ਕੀਮਤੀ ਜਾਨ ਚਲੇ ਜਾਣਾ, ਉਹਦਾ ਘਾਟਾ ਪੂਰਾ ਹੋ ਸਕਦਾ?
ਮੋ ਹਾਂਜੀ। ਨਹੀਂ ਜੀ, ਉਹ ਤਾਂ ਨਹੀਂ ਕਿਸੇ ਕੀਮਤ ਤੇ ਵੀ ਹੋਣਾ।
ਜਿਨ੍ਹਾਂ ਦੇ ਘਰ ਦੇ ਚਿਰਾਗ ਬੁਝ ਗਏ ਇੱਕ ਛੋਟੀ ਜਿਹੀ ਗਲਤੀ ਕਾਰਨ, ਇਹਨਾਂ ਨੂੰ ਆਪਣੇ ਨਿੱਜੀ ਲਾਲਚ ਦੀ ਪਈ ਆ, ਕਿਸੇ ਦੀ ਜਾਨ ਦੀ ਬਿਲਕੁਲ ਪਰਵਾਹ ਨਹੀਂ ਕੋਈ।
ਨਹੀਂ ਜੀ ਨਹੀਂ, ਉਹ ਨਹੀਂ। ਛੋਟੀ ਜਿਹੀ ਗਲਤੀ ਕਾਰਨ, ਸਹੀ ਗੱਲ। ਨਹੀਂ ਜੀ ਨਹੀਂ, ਇਹਨਾਂ ਨੂੰ ਬਿਲਕੁਲ ਨਹੀਂ।
ਹੂੰ।
ਇਹ ਤਾਂ ਇਹ ਤਾਂ ਇਹਨਾਂ ਨੂੰ ਸੋਚਣਾ ਚਾਹੀਦਾ ਖੁਦ ਹੀ, ਆਪਣੇ ਆਪ ਹੀ ਮਤਲਬ ਕਰਨਾ ਚਾਹੀਦਾ ਵੀ ਅੰਦਰ ਕਰਾਉਣ, ਅੰਦਰ ਵੀ ਤਾਂ ਇਹਨਾਂ ਦੇ ਕੋਲ ਜਗ੍ਹਾ ਆ।
ਵੀ ਇਹਨਾਂ ਨੇ ਪੈਸੇ ਲੈਣੇ ਚਾਹੀਦੇ ਆ, ਪੈਸੇ ਵੱਟਣੇ ਆ।
ਰੋਡ, ਹਾਂਜੀ, ਤਾਂ ਰੋਡ ਨਹੀਂ ਨਾ ਬੰਦ ਕਰਨਾ ਚਾਹੀਦਾ, ਰੋਡ ਬਲੌਕ ਕਰਨ ਦਾ ਕੀ ਮਤਲਬ ਆ?
ਹੂੰ
ਬਿਲਕੁਲ, ਇਹ ਤਾਂ ਹੁਣ ਘਾਟਾ ਨਹੀਂ ਪੂਰਾ ਹੋਣਾ ਜੀ। ਜਿਹੜਾ ਗਏ ਜਿਹਨਾਂ ਦੇ ਘਰ ਦੇ, ਉਹਨਾਂ ਨੂੰ ਪਤਾ ਹੁੰਦਾ ਜੀ ਜਿਹਨਾਂ ਦੇ ਗਏ ਆ, ਹਨਾ।
ਬਿਲਕੁਲ ਜੀ, ਬਿਲਕੁਲ।
ਹਾਂਜੀ ਹਾਂਜੀ, ਠੀਕ ਹੈ ਜੀ, ਓਕੇ ਜੀ, ਧੰਨਵਾਦ।
ਠੀਕ ਹੈ ਭਾਜੀ, ਮਿਹਰਬਾਨੀ।
ਹੋਊਗੀ।
ਹੂੰ
ਪ੍ਰਸ਼ਾਸਨ ਨੂੰ ਵੀ ਇਹਨਾਂ ਨੂੰ ਕਹਿਣਾ ਚਾਹੀਦਾ ਵੀ ਏਦਾਂ ਰੋਡ ਦੇ ਉੱਤੇ ਜਿਹੜੇ ਟਰੱਕ ਖੜੇ ਕੀਤੇ ਪਏ ਆ ਨਾ, ਗਲਤ ਆ ਇਹ।
ਹੂੰ
ਸੈਲਰ ਨੇ ਤਾਂ ਆਪਣਾ ਪੈਸਾ ਕਮਾਉਣਾ, ਜਾਨਾਂ ਥੋੜੀ ਕੀਮਤੀ ਕਿਸੇ ਦੀਆਂ ਘਰ ਵਾਪਸ ਮਿਲ ਸਕਦੀਆਂ ਨਾ।
ਬਿਲਕੁਲ ਜੀ।